ਅੱਜ ਫਿਰੋਜ਼ਪੁਰ ਸ਼ਹਿਰ ਦੀ ਪ੍ਰਮੁੱਖ ਸਮਾਜ ਸੇਵੀ ਸੰਸਥਾ KABIRA FOUNDATION ਵੱਲੋਂ ਸ਼ਹਿਰ ਦੇ ਹੋਟਲ ਗ੍ਰੈਂਡ ਵਿਖੇ ਇੱਕ SCHOLARSHIP project ਦਾ ਆਯੋਜਨ ਕੀਤਾ ਗਿਆ। ਇਸ ਪ੍ਰੋਜੈਕਟ ਦਾ ਨਾਮ UMEED ਰੱਖਿਆ ਗਿਆ ਤਾਂ ਕਿ ਜਿਹੜੀਆਂ ਨੌਜਵਾਨ ਬੱਚੀਆਂ, ਸਾਡੀਆਂ ਭੈਣਾਂ ਆਪਣੀ ਹਾਇਰ ਐਜੂਕੇਸ਼ਨ ਜਾਰੀ ਰੱਖਣੀਆਂ ਚਾਹੁੰਦੀਆਂ ਨੇ, ਉਹਨਾਂ ਲਈ ਉਮੀਦ ਦੀ ਇੱਕ ਕਿਰਨ ਬਣ ਕੇ KABIRA FOUNDATION ਉਹਨਾਂ ਦੇ ਸੁਪਨੇ ਸਾਕਾਰ ਕਰਨ ਲਈ ਇਹ ਪ੍ਰੋਗਰਾਮ ਹਰ ਸਾਲ ਕਰਦੀ ਹੈ। ਅੱਜ ਦੇ ਇਸ ਪ੍ਰੋਗਰਾਮ ਵਿੱਚ 31 ਹੋਣਹਾਰ ਲੜਕੀਆਂ ਨੂੰ SCHOLARSHIPS ਦਿੱਤੇ ਗਏ। ਇਹ ਬੱਚੀਆਂ ਆਪਣੀ ਹਾਇਰ ਐਜੂਕੇਸ਼ਨ ਕੰਟੀਨਿਊ ਕਰਨਾ ਚਾਹੁੰਦੀਆਂ ਨੇ। ਇਹਨਾਂ ਵਿੱਚੋਂ ਕੁਝ ਬੱਚੀਆਂ ਨੇ ਨਰਸਿੰਗ ਦੇ ਵਿੱਚ ਦਾਖਲਾ ਲਿਆ ਹੈ, ਕੁਝ ਨੇ ਐਮਕਾਮ, ਬੀਕਾਮ, ਈਵਨ ਕਿ ਸੀਏ ਤੱਕ ਇਹ ਬੱਚੇ ਜਿਹੜੇ ਨੇ ਕਰਨਾ ਚਾਹੁੰਦੇ ਨੇ। ਔਰ ਮੈਂ ਵਧਾਈ ਦਿੰਦਾ KABIRA FOUNDATION ਤੇ ਉਹਨਾਂ ਦੀ ਪੂਰੀ ਟੀਮ ਨੂੰ, ਜਿਨ੍ਹਾਂ ਨੇ ਬੜੀ ਹੀ ਤਨਦੇਹੀ ਨਾਲ, ਇਮਾਨਦਾਰੀ ਨਾਲ ਬੱਚਿਆਂ ਦਾ ਇਹ SCHOLARSHIP project ਅੱਜ ਇੱਥੇ ਆਯੋਜਿਤ ਕੀਤਾ ਹੈ। ਔਰ ਮੈਂ ਵਧਾਈ ਦਿੰਦਾ ਉਹਨਾਂ ਸਾਰੀਆਂ ਹੋਣਹਾਰ ਬੱਚੀਆਂ ਨੂੰ ਜਿਨ੍ਹਾਂ ਨੂੰ ਅੱਜ ਇੱਥੇ ਇਹ SCHOLARSHIP ਦਿੱਤਾ ਗਿਆ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਅੱਜ ਲਗਭਗ 2.5 ਤੋਂ 3 ਲੱਖ ਰੁਪਏ ਦੇ SCHOLARSHIPS ਇਹਨਾਂ ਬੱਚੀਆਂ ਨੂੰ ਤਕਸੀਮ ਕੀਤੇ ਗਏ ਨੇ। ਔਰ ਮੈਨੂੰ ਉਮੀਦ ਹੈ ਕਿ ਇਹ ਬੱਚੀਆਂ ਪੜ੍ਹ ਲਿਖ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਪਣਾ, ਆਪਣੇ ਪਰਿਵਾਰ ਦਾ ਤੇ ਆਪਣੇ ਸ਼ਹਿਰ ਦਾ ਨਾਮ ਰੌਸ਼ਨ ਕਰਨਗੀਆਂ। ਮੇਰੀਆਂ ਬਹੁਤ ਸਾਰੀਆਂ ਸ਼ੁਭ ਇੱਛਾਵਾਂ KABIRA FOUNDATION ਨੂੰ ਤੇ ਇਹ SCHOLARSHIP ਜਿੱਤਣ ਵਾਲੀਆਂ ਮੇਰੇ ਸ਼ਹਿਰ ਦੀਆਂ ਹੋਣਹਾਰ ਬੱਚੀਆਂ ਨੂੰ। ਸ਼ੁਕਰੀਆ।
ਸੋ ਅੱਜ ਅਸੀਂ ਸਾਰੇ KABIRA FOUNDATION ਦੇ ਮੈਂਬਰ, ਬੱਚੇ, ਪੇਰੈਂਟਸ ਤੇ ਸ਼ਹਿਰ ਦੀਆਂ ਮਹਾਨ ਹਸਤੀਆਂ ਗ੍ਰੈਂਡ ਹੋਟਲ ਵਿੱਚ ਇਕੱਠੀਆਂ ਹੋਈਆਂ ਨੇ ਉਹਨਾਂ 35 ਦੇ ਕਰੀਬ ਹੋਣਹਾਰ ਬੱਚਿਆਂ ਨੂੰ SCHOLARSHIP ਦੇਣ ਲਈ। ਸੋ ਇਹਨਾਂ ਬੱਚਿਆਂ ਨੂੰ ਅੱਜ 3 ਲੱਖ ਦੇ ਕਰੀਬ SCHOLARSHIP ਵੰਡੀ ਜਾਏਗੀ, ਜਿਹੜੀ ਕਿ ਇਹਨਾਂ ਵਾਸਤੇ ਬਹੁਤ ਹੀ ਵਰਦਾਨ ਸਿੱਧ ਹੋਏਗੀ, ਕਿਉਂਕਿ ਇਹ ਉਹ ਬੱਚੇ ਹਨ ਜਿਨ੍ਹਾਂ ਦੇ ਘਰ ਦੇ ਹਾਲਾਤ ਠੀਕ ਨਹੀਂ ਹਨ, ਡਿਗਰੀ ਕਰਨ ਯੋਗ ਇੰਨੇ ਪੈਸੇ ਨਹੀਂ ਹਨ, ਘਰ ਨੂੰ ਬਿਮਾਰੀਆਂ ਨੇ ਬਹੁਤ ਜ਼ਿਆਦਾ ਘੇਰਿਆ ਹੋਇਆ ਹੈ। ਕੈਂਸਰ ਦੀ ਬਿਮਾਰੀ ਕਿਸੇ ਨੂੰ ਹੈ, ਕਿਸੇ ਨੂੰ ਹਾਰਟ ਦੀ ਬਿਮਾਰੀ ਹੈ ਤੇ ਹੋਰ ਗੰਭੀਰ ਬਿਮਾਰੀਆਂ ਨਾਲ ਵੀ ਇਹ ਪਰਿਵਾਰ ਜੂਝ ਰਹੇ ਹਨ। ਤੇ ਇਹ ਜਿਹੜੀ SCHOLARSHIP ਇਹਨਾਂ ਨੂੰ ਜਦੋਂ ਮਿਲੇਗੀ, ਇਹ ਬਹੁਤ ਹੀ ਜ਼ਿਆਦਾ ਮਦਦਗਾਰ ਸਿੱਧ ਹੋਏਗੀ ਉਹਨਾਂ ਮਹਿੰਗੀਆਂ ਡਿਗਰੀਆਂ ਨੂੰ, ਉਹਨਾਂ ਮਹਿੰਗੀ ਪੜ੍ਹਾਈ ਨੂੰ ਪੂਰਾ ਕਰਨ ਵਾਸਤੇ। ਸੋ ਇਸ ਪ੍ਰੋਜੈਕਟ ਨੂੰ ਚਲਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਜਿਹੜਾ ਬੱਚਾ ਪੜ੍ਹਨਾ ਚਾਹੁੰਦਾ ਹੈ, ਦੇਸ਼ ਲਈ ਕੁਝ ਕਰਨਾ ਚਾਹੁੰਦਾ ਹੈ, ਉਹਦੀ ਕਲਮ, ਉਹਦੀ ਸੋਚ ਕਦੇ ਰੁਕੇ ਨਾ।
ਉਹ ਘਰ ਦੀਆਂ ਮਜਬੂਰੀਆਂ ਕਰਕੇ ਆਪਣੀ ਪੜ੍ਹਾਈ ਛੱਡਣ ਤੇ ਮਜਬੂਰ ਨਾ ਹੋ ਜਾਏ। ਸੋ ਇਹ ਉਮੀਦ ਪ੍ਰੋਜੈਕਟ, ਜਿਹਦਾ ਨਾਂ ਹੀ ਅਸੀਂ ਉਮੀਦ ਰੱਖਿਆ ਹੈ, ਉਹਨਾਂ ਬੱਚਿਆਂ ਲਈ ਉਮੀਦ ਬਣਦਾ ਹੈ, ਇੱਕ ਜੈਂਟਲ ਪੁਸ਼ ਦਿੰਦਾ ਹੈ ਕਿ ਉਹ ਆਪਣੀ ਪੜ੍ਹਾਈ ਨੂੰ ਕੰਟੀਨਿਊ ਰੱਖਣ, ਸਿਰਫ ਆਪਣਾ ਧਿਆਨ ਜਿਹੜਾ ਪੜ੍ਹਾਈ ਉੱਤੇ ਦੇਣ, ਉਹਨੂੰ ਡਿਗਰੀ ਨੂੰ ਪੂਰਾ ਕਰਨ, ਬਾਕੀ ਸਾਰੀਆਂ ਜਿਹੜੀਆਂ ਹੈ ਪਰੇਸ਼ਾਨੀਆਂ ਉਹ ਸਾਡੇ ਮੋਢਿਆਂ ਤੇ ਸਿੱਟ ਦੇਣ, ਤਾਂ ਕਿ ਅਸੀਂ ਉਸ ਨੂੰ ਸ਼ੇਅਰ ਕਰੀਏ ਤੇ ਇਹਨਾਂ ਨੂੰ ਸੁੱਖ ਦਈਏ। ਇਸ ਵਾਰੀ ਅਸੀਂ ਚਾਰ ਕੋਰਸ ਹੋਰ ਨਵੇਂ ਐਡ ਕੀਤੇ ਹੈ, ਜਿਨ੍ਹਾਂ ਦਾ ਸਾਨੂੰ ਰਿਸਪਾਂਸ ਬਹੁਤ ਵਧੀਆ ਮਿਲਿਆ, ਜਿਹਦੇ ਵਿੱਚੋਂ ਸਭ ਤੋਂ ਵਧੀਆ ਰਿਸਪਾਂਸ ਸਾਨੂੰ ਮਿਲਿਆ BSc nursing ਦਾ, ਜਿਹਦੇ 14-15 ਦੇ ਕਰੀਬ ਰਿਸਪਾਂਸ ਆਏ ਔਰ ਜਿਨ੍ਹਾਂ ਵਿੱਚੋਂ ਅਸੀਂ ਪੰਜ ਨੂੰ SCHOLARSHIP ਦਿੱਤੀਆਂ। ਔਰ ਸਾਡਾ ਪ੍ਰੋਜੈਕਟ ਇਹ ਬੇਸਿਕਲੀ ਫੋਕਸ ਹੁੰਦਾ ਹੈ ਫਾਦਰਲੈਸ ਉੱਤੇ ਵੀ, ਜਿਨ੍ਹਾਂ ਦੇ ਮਾਪਿਓ ਨਹੀਂ ਨੇ, ਉਹ ਆਪਣੀ ਡਿਗਰੀ ਨੂੰ ਪੂਰਾ ਕਰ ਸਕਣ। ਸੋ BSc nursing ਨੂੰ ਸਭ ਤੋਂ ਜ਼ਿਆਦਾ SCHOLARSHIP ਇਸ ਵਾਰੀ ਦਿੱਤੀ ਗਈ, ਕਿਉਂਕਿ ਕੋਰਸ ਬਹੁਤ ਮਹਿੰਗਾ ਹੈ, ਜਿਹਦਾ ਇੱਕ ਸਾਲ ਦਾ ਖਰਚਾ 1,20,000 ਹੈ ਔਰ ਉਸ ਨੂੰ ਅਸੀਂ 15,000 ਦੇ ਕਰੀਬ ਸਭ ਤੋਂ ਜ਼ਿਆਦਾ SCHOLARSHIP ਇਸ ਵਾਰੀ ਨਿਵਾਜੀ ਹੈ। ਔਰ ਬਾਕੀ ਡਿਗਰੀਆਂ ਵੀ ਕਵਰ ਕੀਤੀਆਂ, BA, BSc, BCom, BVoc, BCA, BA BEd, BSc BEd, MSc chemistry, MSc maths, ਸਾਰੀਆਂ ਡਿਗਰੀਜ਼ ਨੂੰ ਕਵਰ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਕੋਈ ਵੀ ਬੱਚਾ ਕਿਸੇ ਵੀ ਡਿਗਰੀ ਤੋਂ ਰਹਿ ਨਾ ਜਾਏ। ਸੋ ਇਸ ਤੋਂ ਇਲਾਵਾ ਅਸੀਂ ਇੱਕ ਨਵਾਂ ਕੋਰਸ ਇਸ ਵਾਰੀ ਐਡ ਕੀਤਾ ਸੀ, CA। ਸੋ ਜਿਨ੍ਹਾਂ ਬੱਚਿਆਂ ਨੇ BCom ਕਰ ਲਈ ਸੀ ਲਾਸਟ ਈਅਰ ਸਾਡੇ ਵੱਲੋਂ, ਤੋ ਉਹ ਚਾਹੁੰਦੀਆਂ ਸੀ ਕਿ ਅਸੀਂ ਸਰ CA ਕਰਨਾ ਹੈ ਹੁਣ, ਤੇ ਇਸ ਬਾਰੇ ਵੀ ਸਾਨੂੰ SCHOLARSHIP ਦਿੱਤੀ ਜਾਵੇ, ਤੇ ਇਸ ਬਾਰੇ ਸੋਚਿਆ ਗਿਆ ਤੇ ਉਹਨਾਂ ਨੂੰ ਹੁਣ CA intermediate ਦੀ SCHOLARSHIP ਦੇ ਦਿੱਤੀ ਗਈ ਹੈ ਤੇ ਉਹ ਪੈਸੇ ICAI ਨੂੰ ਹੁਣ ਜਮ੍ਹਾਂ ਹੋਣਗੇ ਤੇ ਉਹ ਬੱਚੀ CA ਕਰੇਗੀ ਤੇ ਆਪਣਾ ਸੁਪਨਾ ਸਾਕਾਰ ਕਰੇਗੀ। ਇਸ ਤੋਂ ਇਲਾਵਾ MSc IT ਨੂੰ ਵੀ ਸਪਾਂਸਰ ਕੀਤਾ ਗਿਆ, IT tech field, ਉਸ ਨੂੰ ਵੀ ਛੱਡਿਆ ਨਹੀਂ ਜਾ ਰਿਹਾ। ਐਂਡ ਇਸ ਦੇ ਨਾਲ ਨਾਲ BTech in CSE, mechanical and chemical ਲਈ ਵੀ ਅਸੀਂ ਸਪੋਰਟ ਕਰ ਰਹੇ ਹਾਂ। ਸੋ ਕਿਸੇ ਵੀ ਪੱਖੋਂ ਅਸੀਂ ਨਹੀਂ ਚਾਹੁੰਦੇ ਕਿ ਕੋਈ ਸਟੂਡੈਂਟ ਰਹਿ ਜਾਵੇ। ਸੋ ਇਹ ਸੀ ਸਾਰਾ ਸਾਡਾ ਪ੍ਰੋਜੈਕਟ ਜੀ। ਸੋ ਇਸ ਨਾਲ ਤੁਹਾਨੂੰ ਵੀ ਅਸੀਂ ਇੱਕ ਰਿਕੁਐਸਟ ਕਰਦੇ ਹਾਂ ਕਿ ਇਸ ਮੁਹਿੰਮ ਨਾਲ ਜੁੜੋ ਤੇ ਆਓ ਆਪਾਂ ਰਲ ਮਿਲ ਕੇ ਬੱਚਿਆਂ ਨੂੰ ਪੜ੍ਹਾਈਏ ਤੇ ਉਹਨਾਂ ਦੇ ਘਰ ਦੀਵੇ ਜਗਾਈਏ, ਰੋਸ਼ਨੀ ਹੋਵੇ, ਤਾਂ ਕਿ ਉਹ ਆਪਣੇ ਮਾਪਿਓ ਦਾ ਸਹਾਰਾ ਬਣਨ, ਸੁੱਖ ਦੇਣ ਤੇ ਆਪਣੀ ਭੈਣ ਦੀ ਡੋਲੀ ਜੇ ਰਹਿੰਦੀ ਹੈ ਤਾਂ ਉਹਨੂੰ ਹੱਸ ਕੇ ਤੋਰ ਸਕਣ। ਸੋ KABIRA FOUNDATION ਦੀ ਟੀਮ ਤੁਹਾਡਾ ਸਭ ਦਾ ਸਵਾਗਤ ਕਰੇਗੀ, ਸਵਾਗਤ ਕਰਦੀ ਹੈ, and thanks also for the beautiful press coverage.
ਤੁਹਾਡਾ ਵੀ ਬਹੁਤ ਸਭ ਦਾ thanks ਕਿ ਇਸ ਮੁਹਿੰਮ ਨੂੰ ਤੁਸੀਂ ਅੱਗੇ ਲੈ ਕੇ ਜਾਓ। ਇਹ ਸਭ ਲਈ ਬਹੁਤ ਫਾਇਦੇਮੰਦ ਸਿੱਧ ਹੋਏਗੀ ਔਰ ਪੜ੍ਹਿਆ ਲਿਖਿਆ ਸਮਾਜ ਸਾਨੂੰ ਦੇਵੇਗੀ। ਸੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਵਿਦਾ ਲੈਣਾ ਜੀ। Thanks very much ਜੀ। ਜੈ ਹਿੰਦ।